ਹਾਂਜੀ ਜੀ।
ਨਹੀਂ ਜੀ।
ਹਾਂਜੀ ਭਗਤ ਜੀ।
ਹਾਂਜੀ, ਹਾਂਜੀ। ਅੱਛਾ।
ਹਾਂਜੀ ਬਹੁਤ ਬਹੁਤ ਵਧਾਈਆਂ ਮਾਲਕ ਭਾਈ ਸਾਹਿਬ।
ਖਿੱਚੋ ਜੀ।
ਹਾਂਜੀ, ਇੱਕ ਮਿੰਟ ਜੀ।
ਯਾ ਹਨਮੀਤ ਜੀ ਦੇ ਨਾਲ ਹੀ ਆਉਂਦੇ ਯਾਰ, ਇਹ ਤਾਂ ਸਾਡੇ ਨਾਲ। ਓਹੋ, ਸਾਰੀ ਟੀਮ ਨੇ ਬੜਾ ਜ਼ੋਰ ਲਾਇਆ ਜੀ, ਗਾਂਧੀ ਸਾਹਿਬ, ਅਰੋੜਾ ਜੀ ਨੇ।
ਕੱਟ ਦੋ ਜੀ, ਕੱਟ ਦੋ, ਕੱਟ ਦੋ।
ਸਾਫ ਕਰ ਆ ਦੇ ਗਿਆ ਮਿੱਟੀ ਮੁੱਟੀ ਕਰ ਸਾਫ ਕਰ ਸਾਫ ਹੋ ਗਿਆ। ਮੈਂ ਕਿਹਾ।
ਲੰਬੀ ਜਿਹੜੀ ਡਿਮਾਂਡ ਅੱਜ ਪੰਜਾਬ ਸਰਕਾਰ ਨੇ ਪੂਰੇ ਕਰਦੇ ਹੋਏ ਸਾਡੇ ਬਹੁਤ ਹੀ ਆਨਰੇਬਲ ਸਾਡੇ ਮੰਤਰੀ ਪੰਜਾਬ ਸਰਕਾਰ ਸ਼੍ਰੀ ਮਹਿੰਦਰ ਭਗਤ ਜੀ ਔਰ ਅ, ਮੇਰੇ ਨਾਲ ਮੇਰੇ ਕਾਰਪੋਰੇਸ਼ਨ ਦੇ ਵਿੱਚ ਸਾਡੇ ਅ, ਜੈਨ ਸਾਹਿਬ, ਸਾਡੇ ਕਮਿਸ਼ਨਰ ਸਾਹਿਬ ਔਰ ਇਸ ਸਾਡੀ ਜਿਹੜੀ ਕਮੇਟੀ ਹੈ ਫਾਇਰ ਬ੍ਰਿਗੇਡ, ਉਹਦੇ ਚੇਅਰਮੈਨ ਸਾਡੇ ਭੈਣ ਜੀ ਔਰ ਕੌਂਸਲਰ ਸਾਥੀ, ਸਾਰਿਆਂ ਨੇ ਹੀ ਜਿਹੜੇ ਸਾਡੇ ਇੰਡਸਟਰੀਲਿਸਟ ਭਾਈ ਆ, ਇਹਨਾਂ ਦੇ ਨਾਲ ਅਸੀਂ ਮਿਲ ਕੇ ਅੱਜ ਪਹਿਲਾਂ ਗੁਰੂ ਸਾਹਿਬ ਦੀ ਓਟ ਲੈਂਦੇ ਹੋਏ ਅੱਜ ਅਸੀਂ ਇੱਥੇ ਸੁਖਮਨੀ ਸਾਹਿਬ ਦਾ ਜਿਹੜਾ ਸਾਡੇ ਇੱਥੇ ਪਾਠ ਹੋਇਆ ਔਰ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਓਟ ਲੈਂਦੇ ਹੋਏ ਅੱਜ ਜਿਹੜਾ ਉਦਘਾਟਨ ਆਨਰੇਬਲ ਮਿਨਿਸਟਰ ਸਾਹਿਬ ਨੇ ਕੀਤਾ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਦਿੰਦਾ ਔਰ ਇਹ ਬਹੁਤ ਦੇਰ ਦੀ ਜਿਹੜੀ ਡਿਮਾਂਡ, ਜਿੱਦਾਂ ਭਗਤ ਜੀ ਨੇ ਦੱਸਿਆ, ਇਹ ਇਸ ਸਮੇਂ ਇੰਡਸਟਰੀਜ਼ ਦੀ ਸੀਗੀ, ਕਿਉਂਕਿ ਪ੍ਰਮਾਤਮਾ ਨਾ ਕਰੇ ਕਦੀ ਕਿਸੇ ਦੇ ਕੋਈ ਇੰਡਸਟਰੀ ਦੇ ਵਿੱਚ ਕੋਈ ਆਸ-ਪਾਸ ਕਿਤੇ ਕੋਈ ਹਬੀ ਨਬੀ ਹੋ ਜਾਵੇ ਤੇ ਬੜੀ ਅ, ਦਿੱਕਤ ਆਉਂਦੀ ਸੀਗੀ ਵੀ ਕਿਉਂਕਿ ਅ, ਗੱਡੀਆਂ ਇਹ ਥੋੜ੍ਹਾ ਲੌਂਗ ਡਿਸਟੈਂਸ ਹੈ ਜਿਹੜਾ ਸਾਡਾ ਅ, ਪਿਛਲਾ ਬੇਸ ਸੀਗਾ। ਤੇ ਸੋ ਆਮ ਆਦਮੀ ਦੀ ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਪੰਜਾਬ ਦੇ ਵਿਕਾਸ ਦੇ ਲਈ ਵਚਨਬੱਧ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ, ਹੋਰ ਵੀ ਜਿਹੜੇ ਜਿਹੜੇ ਪੰਜਾਬ ਦੇ ਡਿਵੈਲਪਮੈਂਟ ਦੇ ਰਿਲੇਟਡ ਕੰਮ ਹੈਗੇ ਆ, ਉਹ ਤੁਹਾਨੂੰ ਨਜ਼ਰ ਆਊਗੇ। ਔਰ ਇੱਕ ਵਾਰੀ ਫੇਰ ਮੈਂ ਸਾਰੇ ਹੀ ਸਾਥੀਆਂ ਨੂੰ ਬਹੁਤ ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ। ਜੈ ਹਿੰਦ।
ਹਾਂਜੀ ਸਰ, ਜੋ ਅੱਜ ਫਾਇਰ ਬ੍ਰਿਗੇਡ ਦਾ ਜਿਹੜਾ ਕਿ ਸਰਜੀਕਲ ਕੰਪਲੈਕਸ ਦੇ ਵਿੱਚ ਉਦਘਾਟਨ ਕੀਤਾ ਗਿਆ, ਇਸ ਦੇ ਬਾਰੇ ਬਰੀਫ ਕਰਨਾ।
ਸਾਥੀਓ, ਸਪੋਰਟਸ ਐਂਡ ਸਰਜੀਕਲ ਕੰਪਲੈਕਸ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਸਾਰੇ ਇੰਡਸਟਰੀਜ਼ ਦੀ ਮੰਗ ਸੀ ਕਿ ਇੱਥੇ ਜੋ ਫਾਇਰ ਬ੍ਰਿਗੇਡ ਦਾ ਸਟੇਸ਼ਨ ਹੋਣਾ ਚਾਹੀਦਾ ਹੈ। ਅਗਰ ਕਿਤੇ ਕੋਈ ਅਗਰ ਕਿਸੇ ਟਾਈਮ ਫਾਇਰ ਲੱਗਦੀ ਸੀ ਤੇ ਇੱਥੇ ਕੋਈ ਬਹੁਤ ਦੂਰੋਂ ਗੱਡੀਆਂ ਆਉਂਦੀਆਂ ਹਨ ਔਰ ਆਉਣ ਤੱਕ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਸੀ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਅੱਜ ਚੌਮੁਖੀ ਵਿਕਾਸ ਕਰ ਰਿਹਾ ਹੈ। ਉਸ ਦੇ ਤਹਿਤ ਅੱਜ ਜਲੰਧਰ ਸ਼ਹਿਰ ਦੇ ਵਿੱਚ ਮੈਂ ਧੰਨਵਾਦ ਕਰਨਾ ਜਲੰਧਰ ਸ਼ਹਿਰ ਦੇ ਮੇਅਰ ਸਾਹਿਬ ਦਾ, ਉਹਦੇ ਨਾਲ ਨਾਲ ਕਮਿਸ਼ਨਰ ਕਾਰਪੋਰੇਸ਼ਨ ਗੌਤਮ ਜੀ ਜੈਨ ਜੀ, ਜਿਨ੍ਹਾਂ ਨੇ ਪ੍ਰਯਾਸ ਕਰਕੇ ਅੱਜ ਇੱਥੇ ਬਹੁਤ ਵੱਡੀ ਦੇਣ ਇਸ ਸਪੋਰਟਸ ਸਰਜੀਕਲ ਕੰਪਲੈਕਸ ਦਿੱਤੀ ਹੈ। ਇੱਕ ਕਰੋੜ ਉਨੱਤੀ ਲੱਖ ਰੁਪਇਆ ਜੋ ਲਾਗਤ ਇਸ ਦੀ ਆਈ ਹੈਗੀ ਹੈ ਔਰ ਮੈਂ ਦੇਖਿਆ ਬਹੁਤ ਵਧੀਆ ਅੰਦਰ ਆਫਿਸ ਕੰਪਾਰਟਮੈਂਟ ਬਣੇ ਨੇ। ਅਸੀਂ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾਵਾਂਗੇ ਤਾਂ ਕਿ ਹੋ ਸਕਦਾ ਅਸੀਂ ਕਾਰਪੋਰੇਸ਼ਨ ਦਾ ਵੀ ਕੁਝ ਕੰਮ ਇੱਥੇ ਜੋ ਹੈ ਕਰਨਾ ਸ਼ੁਰੂ ਕਰੀਏ ਇਸ ਇਲਾਕੇ ਵਾਸਤੇ, ਕਿਉਂਕਿ ਇਹ ਜੋ ਇੱਕ ਬਹੁਤ ਵੱਡੀ ਦੇਣ ਪੰਜਾਬ ਸਰਕਾਰ ਦੀ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਦੇਖਣ 'ਚ ਆਉਂਦਾ ਹੈ ਕਿ ਦੇਖੋ, ਇਹ ਅਗਰ ਦੇਖਿਆ ਜਾਏ ਤਿੰਨਾਂ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਐਸੇ ਕੰਮ ਹੋਏ ਹਨ ਜਿਹੜੇ ਕਿ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਲੋਕਾਂ ਦੀਆਂ ਮੰਗਾਂ ਤੇ ਸਨ, ਪਰ ਉਹ ਕੋਈ ਵੀ ਮੰਗ ਦੀ ਸੁਣਵਾਈ ਨਹੀਂ ਸੀ ਹੋ ਰਹੀ। ਸੋ ਮੈਂ ਅੱਜ ਇੱਕ ਵਾਰੀ ਫੇਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਥੇ ਧੰਨਵਾਦ ਕਰਨਾ, ਨਾਲ ਮੁਬਾਰਕਬਾਦ ਦਿੰਦਾ, ਤਾਂ ਕਿ ਜੋ ਉਹਨਾਂ ਦੀ ਟੀਮ ਹੈ, ਐਜ਼ ਏ ਟੀਮ ਐਜ਼ ਏ ਮਿਨਿਸਟਰ ਔਰ as a mayor, as a corporation commissioner, ਸਾਰੇ ਅਸੀਂ ਮਾਨ ਸਾਹਿਬ ਦੀ ਟੀਮ ਬਣ ਕੇ ਕੰਮ ਕਰ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਜਲੰਧਰ ਸ਼ਹਿਰ ਦੇ ਵਿੱਚ ਔਰ ਸਾਰੇ ਪੰਜਾਬ ਵਿੱਚ ਬਹੁਤ ਸਾਰੇ ਹੋਰ ਐਸੇ ਕੰਮ ਹੋਣਗੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਇਤਨਾ ਖੂਬਸੂਰਤ ਜੋ ਸਾਡਾ ਸ਼ਹਿਰ ਹੈ, ਉਹ 'ਚ ਬਹੁਤ ਜ਼ਿਆਦਾ ਡਿਵੈਲਪਮੈਂਟ ਹੋਏਗੀ। ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਮੇਅਰ ਸਾਹਿਬ ਵਨੀਤ ਧੀਰ ਦੀ ਰਹਿਨੁਮਾਈ ਦੇ ਹੇਠ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ।
ਸੋ ਅੱਜ
ਹਾਂਜੀ ਸਰ, ਜੋ ਅੱਜ
ਮੈਂ divisional fire officer Jaswant Singh Kahlon, Jalandhar fire brigade ਤੋਂ ਬਿਲੋਂਗ ਕਰਦਾ।
ਸਰ, ਅੱਜ ਜੋ ਸਰਜੀਕਲ ਕੰਪਲੈਕਸ ਦੇ ਵਿੱਚ ਇੱਕ ਨਵੇਂ ਫਾਇਰ ਸਟੇਸ਼ਨ ਦਾ ਉਦਘਾਟਨ ਕੀਤਾ ਗਿਆ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹੁੰਦੇ ਕਿਹੜੀਆਂ ਸੁਵਿਧਾਵਾਂ ਤੁਹਾਡੇ ਕੋਲ ਇੱਥੇ ਲੈਸ ਹੋਣਗੀਆਂ, ਕਿੰਨੀਆਂ ਗੱਡੀਆਂ ਹੋਣਗੀਆਂ ਤੇ ਕਿੰਨੇ ਕਰਮਚਾਰੀ ਨੇ ਜਿਹੜੇ ਇੱਥੇ ਕੰਮ ਕਰਨਗੇ?
ਸਾਡੇ ਕੋਲ ਇਸ ਵੇਲੇ ਪਰਮਾਨੈਂਟ ਕੋਈ ਸਟਾਫ ਨਹੀਂ ਆਇਆ। ਸਾਡੇ ਕੋਲ ਆਲਰੇਡੀ ਜਿਹੜਾ ਸਟਾਫ ਚੱਲ ਰਿਹਾ ਤਰਾਨਵੇਂ ਬੰਦੇ ਦਾ ਜਲੰਧਰ ਦੇ ਵਿੱਚ, ਉਸ ਵਿੱਚੋਂ ਹੀ ਅਸੀਂ ਡਿਸਟਰੀਬਿਊਟ ਕਰਕੇ ਤਿੰਨਾਂ ਸ਼ਿਫਟਾਂ ਦੇ ਵਿੱਚ ਇਹ ਸਟੇਸ਼ਨ ਨੂੰ ਚਾਲੂ ਰੱਖਾਂਗੇ। ਅਤੇ ਅਸੀਂ ਆਪਣੇ ਪਹਿਲੇ ਸਟੇਸ਼ਨ ਤੋਂ ਜਿਹੜਾ ਸਮਾਰਟ ਸਿਟੀ ਵਿੱਚ ਨਵਾਂ ਇਕਵਿਪਮੈਂਟ ਮਿਲਿਆ ਸੀ, ਵਾਟਰ ਬਾਊਜ਼ਰ ਜੋ ਬਾਰਾਂ ਹਜ਼ਾਰ ਲੀਟਰ ਦਾ ਟੈਂਕਰ ਹੈਗਾ, ਇੱਕ ਵੀ ਫਾਇਰ ਟੈਂਡਰ ਹੈ, ਇੱਕ ਆਪਣਾ ਰੈਸਕਿਊ ਟੈਂਡਰ ਹੈਗਾ, ਇੱਕ ਕਿਊ ਆਰ ਵੀ ਟੈਂਡਰ ਹੈ। ਚਾਰ ਟੈਂਡਰ ਜਿਹੜੇ ਅਸੀਂ ਅਵੇਲੇਬਲ ਰੱਖਾਂਗੇ। ਇਹਨਾਂ ਚੌਥੇ ਜੋ ਛੋਟਾ ਕਿਊ ਆਰ ਵੀ ਟੈਂਡਰ ਹੈ ਜਿਹੜਾ, ਇਹ ਇੱਧਰ ਉੱਧਰ ਜਾ ਸਕਦਾ ਹੈਗਾ, ਪਰ ਤਿੰਨ ਆਲਰੇਡੀ ਇੱਥੇ ਸਟਾਰ ਰੱਖਾਂਗੇ। ਅਸੀਂ ਫਸਟ ਰਿਸਪੋਂਡਰ ਦੇ ਉੱਤੇ ਵੀ ਫਾਇਰ ਟੈਂਡਰ ਜਿਹੜਾ ਇੱਥੋਂ ਕੱਢਾਂਗੇ। ਸੈਕਿੰਡ ਟਰਨ ਆਊਟ ਸਾਡੀ ਹੈੱਡ ਆਫਿਸ ਤੋਂ ਇਹਦੇ ਇਹਨਾਂ ਦੀ ਬੈਕਅਪ 'ਤੇ ਨਿਕਲੇਗੀ। ਉਸ ਤੋਂ ਨਾਲ ਹੀ ਜੇ ਇਹਨੂੰ ਵੱਡਾ ਕੋਈ ਇੰਸੀਡੈਂਟ ਲੱਗਦਾ ਤੇ ਵਾਟਰ ਬੋਜ਼ਰ ਜਿਹੜਾ ਆਲਰੇਡੀ ਇੱਥੇ ਬਾਰਾਂ ਹਜ਼ਾਰ ਲੀਟਰ ਦਾ ਅਸੀਂ ਖੜ੍ਹਾ ਕੀਤਾ, ਉਹਨੂੰ ਟਰਨ ਆਊਟ ਕਰਵਾਵਾਂਗੇ।
ਸਰ, ਕਿੰਨੀਆਂ ਗੱਡੀਆਂ ਇੱਥੇ ਇਸ ਟਾਈਮ ਤੁਹਾਡੇ ਕੋਲ ਅਵੇਲੇਬਲ ਨੇ?
ਸਰ, ਇਸ ਵੇਲੇ ਸਾਡੇ ਕੋਲ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਪੂਰੇ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਚਾਰ ਸਟੇਸ਼ਨ ਆਲਰੇਡੀ ਜਿਹੜੇ ਚੱਲ ਰਹੇ ਹੈਗੇ ਆ, ਉਹਨਾਂ ਕੋਲ ਸਾਡੇ ਕੋਲ ਇੱਕੀ ਤੋਂ ਬਾਈ ਗੱਡੀਆਂ ਜਿਹੜੇ ਛੋਟੀਆਂ ਵੱਡੀਆਂ ਸਾਰੀਆਂ ਪਾ ਕੇ ਚੱਲ ਰਹੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਹੈੱਡ ਆਫਿਸ 'ਤੇ ਜ਼ਿਆਦਾ ਗੱਡੀਆਂ ਦੀ ਸਟਰੈਂਥ ਹੋਣ ਕਰਕੇ, ਉੱਥੇ ਜਗ੍ਹਾ ਘੱਟ ਹੋਣ ਕਰਕੇ, ਅਤੇ ਅਸੀਂ ਉਹਨਾਂ ਗੱਡੀਆਂ ਦੇ ਵਿੱਚੋਂ ਡਿਵਾਈਡ ਕਰਕੇ ਇੱਥੇ ਲਿਆਂਦੀਆਂ।
ਇਸ ਸਟੇਸ਼ਨ ਨੂੰ ਕਿੰਨੀਆਂ ਗੱਡੀਆਂ ਦੇ ਦਿੱਤੀਆਂ?
ਸਰ, ਇਸ ਨੂੰ ਇਸ ਵੇਲੇ ਅਸੀਂ ਚਾਰ ਗੱਡੀਆਂ ਖੜ੍ਹੀਆਂ ਕਰਾਂਗੇ ਜੀ।
ਤੇ ਅ, ਅਧਿਕਾਰੀ ਜਿਹੜੇ ਅ, ਮੁਲਾਜ਼ਮ ਹੋਣਗੇ, ਉਹ ਕਿੰਨੇ ਰਹਿਣਗੇ ਇਸ ਸਟੇਸ਼ਨ?
ਉਹ ਅਸੀਂ ਸ਼ਿਫਟ ਬਾਈ ਸ਼ਿਫਟ ਤਿੰਨ ਬੰਦਿਆਂ ਦੀ ਸ਼ਿਫਟ ਚਲਾਵਾਂਗੇ ਜੀ।
ਕਿਉਂਕਿ ਇਸ ਇਲਾਕੇ ਨੂੰ ਬਹੁਤ ਜ਼ਿਆਦਾ ਡਿਮਾਂਡ ਸੀਗੀ, ਲੋੜ ਸੀਗੀ।
ਬਿਲਕੁਲ ਜੀ, ਇਸ ਇਲਾਕੇ ਦੀ ਡਿਮਾਂਡ ਨੂੰ ਵੇਖਦੇ ਆਏ ਜੋ ਸਰਕਾਰ ਨੇ ਬਹੁਤ ਕੋਸ਼ਿਸ਼ ਕਰਕੇ ਬਹੁਤ ਵਧੀਆ ਫਾਇਰ ਸਟੇਸ਼ਨ ਬਣਾ ਕੇ ਦਿੱਤਾ ਅਤੇ ਅਸੀਂ ਇਸ ਬਣੀ ਹੋਈ ਬਿਲਡਿੰਗ ਦੇ ਵਿੱਚ ਇਹਦਾ ਪੂਰਾ ਪੂਰਾ ਲਾਭ ਲਵਾਂਗੇ ਜੀ।
ਕੋਸ਼ਿਸ਼ ਇਹ ਵੀ ਰਹੂਗੀ ਕਿ ਜਿਹੜਾ ਸ਼ਹਿਰ ਦੇ ਵਿੱਚ ਮੇਨ ਆਫਿਸ ਸੀਗਾ, ਉਹਨੂੰ ਸ਼ਿਫਟ ਇੱਧਰਲੇ ਪਾਸੇ ਨੂੰ ਕੀਤਾ ਜਾਵੇ, ਕਿਉਂਕਿ ਉੱਥੇ ਜਗ੍ਹਾ ਵੀ ਘੱਟ ਹੈਗੀ ਹੈ।
ਸਰ, ਅਸੀਂ ਸਰ, ਹੈੱਡ ਆਫਿਸ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਲੇਕਿਨ ਸਾਡੀ ਜ਼ਿਆਦਾ ਜਿਹੜੀ ਇੱਥੇ ਹੀ ਸਾਡੀ ਅਵੇਲੇਬਿਲਟੀ ਇੱਥੇ ਰਹੇਗੀ ਆਫੀਸਰਾਂ ਦੀ, ਸਟਾਫ ਦੀ ਅਤੇ ਫਾਇਰ ਟੈਂਡਰਾਂ ਦੀ।
ਠੀਕ,
ਠੀਕ ਹੈ ਸਰ।